ਗੱਲ ਕਰਦੇ ਸਾਰ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਬਾਪੂ ਜੀ ਵੀ ਤੇ ਮਾਤਾ ਜੀ ਵੀ। ਮਾਤਾ ਜੀ, ਹੌਸਲਾ ਰੱਖੋ, ਆਪਣੀ ਗੱਲ ਜ਼ਰੂਰ ਦੱਸੋ।
ਚੇਤੇ ਆ, ਮੇਰਾ ਬਹੁਤ ਲਾਡਲਾ ਪੁੱਤ ਸੀਗਾ। ਮੈਂ ਇੱਕ ਮਿੰਟ ਨਹੀਂ ਸੁੱਤ ਵਸਾ ਕਰਦੀ।
ਤੁਹਾਡੇ ਸਾਹਮਣੇ ਹੀ ਆ, ਉੱਠ ਕੇ ਜ਼ਖਮ ਹੋ ਜਾਂਦੇ, ਗੱਲ ਨਹੀਂ ਹੁੰਦੀ।
ਇਹ ਦਰਦ ਆ, ਜੇ ਤੁਸੀਂ ਸੱਚੀ ਲੀਡਰ ਹੋ ਤਾਂ ਇਹ ਦਰਦ ਨੂੰ ਤੁਸੀਂ ਸਮਝੋ।
ਮੁੰਡਾ ਵੱਡਾ ਸਾਡਾ ਪਹਿਲੋਂ, ਉਹ ਇਦਾਂ ਪਤਾ ਨਹੀਂ ਲੱਗਦਾ। ਕੁੜੀ ਵਿਆਹੀ ਹੈ ਜੋ ਤੋਂ ਛੋਟੀ ਸੀ, ਉਹਦਾ ਵੀ 1.5 ਸਾਲ ਹੋ ਗਿਆ ਪਰੋਣਾ ਮੁੱਕ ਗਿਆ। ਉਹਦੇ ਵੀ ਛੋਟੇ ਛੋਟੇ ਬੱਚੇ ਆ। ਜਵਾਨ ਕੁੜੀ ਆ ਸਾਡੀ, ਨਾ ਅਸੀਂ ਉਹਨੂੰ ਤਾਂ ਲਿਆ ਸਕਦੇ, ਸਾਡੀ ਹਾਲਤ ਦੇਖੋ, ਅਸੀਂ ਲਿਆ ਸਕਦੇ ਹਾਂ? ਇਸੇ ਕਰਕੇ ਪ੍ਰੀਖਿਆ ਲੈ ਲਿਆ ਮੋੜ ਮੋੜ ਕੇ। ਮੈਂ ਨਹੀਂ ਕਹਿੰਦੀ ਮੇਰੇ ਪੁੱਤ ਨੂੰ ਕੁਛ ਹੋਇਆ ਆ, ਮੈਂ ਕਹਿੰਦੀ ਕਿਤੇ ਹੈਗਾ ਆ। ਜਦੋਂ ਮੈਂ ਉਹ ਚੇਤੇ ਕਰਦੀ, ਮੇਰੇ ਸੁਪਨੇ ਵਿੱਚ ਮੇਰੇ ਨਾਲ ਗੱਲਾਂ ਕਰਦਾ। ਪਰ ਕਹਿੰਦੇ ਇਦਾਂ ਦਾ ਕੋਈ ਦੁੱਖ ਨਾ ਪਰਮਾਤਮਾ ਕਿਸੇ ਨੂੰ ਦੇਵੇ, ਹਨਾ। ਸਾਨੂੰ ਪੈਸਿਆਂ ਦੀ ਕੋਈ ਭੁੱਖ ਨਹੀਂ, ਪੈਸੇ ਅਸੀਂ ਕਿਹੜੇ ਹੁਣ ਬੁਢਾਪੇ 'ਚ ਨਾਲ ਕਿਤੇ ਲੈ ਕੇ ਜਾਣੇ ਆ। ਐਡਾ ਵੱਡਾ ਦੁੱਖ ਝੱਲ ਗਏ ਤਾਂ ਰੋਟੀ ਨਾ 2-4 ਦਿਨ ਖਾਵਾਂਗੇ, ਫੇਰ ਕੀ ਹੋ ਜਾਊਗਾ? ਮਰ ਥੋੜੀ ਚੱਲਦੇ ਆ।
ਜਿਹੜੇ ਬੱਚੇ ਬਾਹਰ ਜਾ ਰਹੇ ਆ,
ਨਹੀਂ ਜਾਣੇ ਚਾਹੀਦੇ ਇਦਾਂ। ਮੈਂ ਕਹਿੰਦੀ ਨਹੀਂ ਜਾਣੇ ਚਾਹੀਦੇ, ਥੋੜੀ ਖਾ ਲਓ।
ਹਾਂਜੀ ਬਾਪੂ।
ਪੰਜਾਬ ਖਾਲੀ ਹੋਈ ਜਾਂਦਾ, ਇੱਥੇ ਕਿਹਨੇ ਕਰਨਾ ਕੰਮ ਤੇ ਕਿਹਨੇ ਨਹੀਂ, ਸਭ ਮਕਾਨ ਵਿਹਲੇ ਪਏ ਆ।
ਇਸ ਵਾਰੀ ਵੀ ਬਾਪੂ ਜੀ ਵੋਟਾਂ ਸੀਗੀਆਂ, ਤੁਸੀਂ ਬਲਕਾਰ ਸਿੰਘ ਨੂੰ ਮਿਲੇ, ਇੱਥੋਂ ਦੇ ਮਿਨਿਸਟਰ ਨੇ, ਕਹਿੰਦੇ ਵੋਟਾਂ ਪਾਓ ਫਿਰ ਦੇਖ।
ਆਪ ਹੀ ਅਸੀਂ ਉਹਨੂੰ ਬਾਹਰ ਭੇਜ ਦਿੱਤਾ ਹੱਥੀਂ, ਚੱਲ ਵਾਧਾ ਹੋਊਗਾ, ਵਾਧਾ ਦੇਖ ਲਓ ਤੁਹਾਡਾ ਕਿੰਨਾ ਕੁ ਹੋ ਗਿਆ।
ਆ ਬਾਈ ਦੀ ਫੋਟੋ 17 ਸਾਲ ਪੁਰਾਣੀ ਫੋਟੋ ਆ।
25 ਸਾਲ ਦਾ
ਜੇ ਇਹ ਉਦੋਂ 25 ਸਾਲ ਉਮਰ ਸੀਗੀ। ਜੇ ਇਹਨਾਂ ਨਾਲ ਮੜੰਗਾ ਮਿਲਦਾ ਹੋਇਆ ਤੁਹਾਨੂੰ ਕੋਈ ਨਜ਼ਰ ਆਉਂਦਾ ਹੈ, ਖਾਸ ਕਰ ਇਟਲੀ ਦੇ ਵਿੱਚ, ਲੀਬੀਆ 'ਚ, ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰੋ।
ਸਾਲ
ਜੇ ਮੰਤਰਾਲਾ, ਭਾਰਤ ਸਰਕਾਰ, ਪੰਜਾਬ ਸਰਕਾਰ ਇਸ ਵੀਡੀਓ ਨੂੰ ਸੁਣ ਰਹੀ ਹੈ ਤਾਂ ਇਸ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਹੈ। 17 ਸਾਲ ਤੋਂ ਇੱਕ ਪੁੱਤ ਦੀ ਉਡੀਕ ਦੇ ਵਿੱਚ ਪਲ ਪਲ ਬੜਾ ਔਖਾ ਕੱਟ ਰਹੇ ਨੇ। ਆਪਣੇ ਬੇਟੇ ਦੇ ਜ਼ਿਕਰ ਦੇ ਨਾਲ ਹੀ ਅੱਖਾਂ ਭਰ ਲੈਂਦੇ ਆ। ਹਾਲਾਤ ਇਹ ਹੋ ਗਏ ਕਿ ਕਿਸੇ ਸਮੇਂ ਰਾਜੇ ਸੀਗੇ ਤੇ ਅੱਜ ਦੇਖੋ ਚਾਹ ਵੇਚ ਰਹੇ ਨੇ। ਇਹ ਕਹਾਣੀ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇੱਥੋਂ ਵਧੀ ਹੋਈ ਬੇਰੋਜ਼ਗਾਰੀ ਦੀ ਕਹਾਣੀ ਹੈ ਕਿ ਕਿਸ ਤਰੀਕੇ ਇੱਕ ਬੇਟਾ ਆਪਣੇ ਮਾਪੇ ਤੋਂ ਸਦਾ ਲਈ ਦੂਰ ਹੋ ਗਿਆ। 17 ਸਾਲ ਹੋ ਗਏ, ਉਹਦੀ ਪਲ ਪਲ ਯਾਦ ਸਤਾ ਰਹੀ ਆ। ਉਹਨੂੰ ਲੱਭਣ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ, ਪਰ ਬਜ਼ੁਰਗ ਮਾਪੇ 17 ਸਾਲ ਧੱਕੇ ਖਾਣ ਤੋਂ ਬਾਅਦ ਅੱਜ ਆਪਣਾ ਇਹ ਰੋਜ਼ਗਾਰ ਕਰ ਰਹੇ ਨੇ, ਚਾਹ ਬਣਾ ਕੇ ਆਪਣਾ ਪਰਿਵਾਰ ਜਿਹੜਾ ਚਲਾ ਰਹੇ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ, ਹੌਸਲਾ ਰੱਖੋ।
ਗੱਲ ਕਰਦੇ ਸਾਰ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਬਾਪੂ ਜੀ ਵੀ ਤੇ ਮਾਤਾ ਜੀ ਵੀ। ਮਾਤਾ ਜੀ, ਹੌਸਲਾ ਰੱਖੋ, ਆਪਣੀ ਗੱਲ ਜ਼ਰੂਰ ਦੱਸੋ, ਸ਼ਾਇਦ ਕਿਤੇ ਪਹੁੰਚ ਪਾਵੇ ਸਾਡੀ ਗੱਲ।
ਕਿਤੇ ਨਹੀਂ ਪਹੁੰਚੀ ਸਾਡੀ ਗੱਲ। ਅਸੀਂ ਕਿੰਨਾ ਚਿਰ ਏਦਾਂ ਗੱਲ ਨੂੰ ਲੈ ਕੇ ਫਿਰਦੇ ਰਹੇ ਹਾਂ, ਲੁਕਾਉਂਦੇ ਵੀ ਰਹੇ ਹਾਂ ਹਨਾ, ਵੀ ਖਰੇ ਕੁਝ ਪਤਾ ਲੱਗੂਗਾ ਕੋਈ ਕਦੀ ਹਨਾ। ਸਾਰੇ ਥਾਂ ਵੀ ਗਏ ਜਿੱਥੇ ਕਿਸੇ ਨੇ ਕਿਹਾ, ਕਿਤੇ ਸਾਨੂੰ ਇੰਨਾ ਵੀ ਨਹੀਂ ਪਤਾ ਲੱਗਾ ਸਾਡਾ ਬੱਚਾ ਹੈਗਾ ਆ ਕਿ ਹੈ ਨਹੀਂ ਗਾ। ਕਿਤੇ ਇੰਨਾ ਵੀ ਨਹੀਂ ਪਤਾ ਲੱਗਾ ਸਾਨੂੰ। ਮਿਲਣਾ ਤਾਂ ਸਾਨੂੰ ਕੀ ਸੀ ਹਨਾ, ਕੁਛ ਨਹੀਂ। ਸਾਡੇ ਪੁੱਤ ਦਾ ਵੀ ਇੰਨਾ ਵੀ ਨਹੀਂ ਪਤਾ ਲੱਗਦਾ ਪਿਆ ਵੀ ਹੈਗਾ ਆ, ਕੀ ਹੋਇਆ ਉਹਨਾਂ ਕੀ ਨਹੀਂ ਹੋਇਆ। 35 ਮੁੰਡੇ ਸੀਗੇ, ਇੱਕ ਜਣਾ ਨਹੀਂ ਸੀਗਾ, ਪੂਰਾ ਗਰੁੱਪ ਸੀਗਾ। ਬਸ ਸਾਨੂੰ ਜਾਣ ਲੱਗੇ ਨੇ 2 ਕੁ ਮਿੰਟ ਦਾ ਫੋਨ ਕੀਤਾ ਸੀ, ਨਹੀਂ ਸੀ ਮੰਨਦੇ ਇੱਦਾਂ ਦੇ ਕੰਮਾਂ 'ਚ ਵੀ ਜਿੱਥੇ ਤੂੰ ਹੈਗਾ ਬੈਠਾ ਰਹਿ ਹਨਾ। ਨਾਲ ਦੇ ਮੁੰਡਿਆਂ ਨੇ ਰਲ ਕੇ ਉਹਨੂੰ ਭੇਚਲ 'ਚ ਲੈ ਲਿਆ, ਜਿੱਦਾਂ ਮਗਰ ਲਾ ਲਿਆ।
ਹੈਲੋ,
ਸਾਡਾ ਮੁੰਡਾ ਬਹੁਤ ਭਲਾ ਮਾਨਸ ਸੀ, ਇੱਦਾਂ ਦਾ ਕੋਈ ਕੰਮ ਨਹੀਂ ਸੀ।
2 ਮਿੰਟ ਆ ਗਏ।
ਪਰ ਪਤਾ ਨਹੀਂ ਸਾਨੂੰ ਕੋਈ ਦਿੰਦਾ ਹੀ ਨਹੀਂ ਸਾਰ ਕੀ ਹੋਇਆ। ਅੱਗੇ ਆਲੇ ਦੁਆਲੇ ਵੀ ਅਸੀਂ ਨਾ ਕਈਆਂ ਦੇਸ਼ਾਂ 'ਚ, ਜਿੱਦਾਂ ਸਪੇਨ 'ਚ ਆ ਮੁੰਡੇ ਸਾਡੇ ਨਾਲ ਵੀ ਸੀਗੇ, ਉਹਨਾਂ ਨੇ ਵੀ ਪਤਾ ਕਿਹਾ ਕਿ ਕੋਈ ਇੱਥੇ ਕਾਂਡ ਨਹੀਂ ਹੋਇਆ ਹੈਗਾ। ਜੇ ਕਹਿ ਲਓ ਕੋਈ ਕਾਂਡ ਆ ਜਾਂ ਕੁਛ ਹੋਇਆ ਜਾਂ ਕਿਸ਼ਤੀ ਡੁੱਬੀ ਜਾਂ ਕੁਛ ਹੋਇਆ, ਕੁਛ ਹੋਇਆ ਵੀ ਨਹੀਂ ਇੱਦਾਂ ਦਾ। ਮੁੰਡੇ ਵੀ ਕੰਪਨੀ 'ਚ ਹੋਰ ਸੀਗੇ, ਕੁਛ ਨਹੀਂ ਦੱਸਦੇ।
ਮਾਤਾ ਜੀ, ਖੁੱਲ ਕੇ ਸਮਝਾਓ। ਆਹ ਫੋਟੋ ਆ, ਆਹ ਬਾਈ ਦੀ ਫੋਟੋ 17 ਸਾਲ ਪੁਰਾਣੀ ਫੋਟੋ ਆ।
25 ਸਾਲ ਦਾ ਸੀ
ਜੇ ਇਹ ਉਦੋਂ 25 ਸਾਲ ਉਮਰ ਸੀਗੀ। ਜੇ ਇਹਨਾਂ ਨਾਲ ਮੜੰਗਾ ਮਿਲਦਾ ਹੋਇਆ ਤੁਹਾਨੂੰ ਕੋਈ ਨਜ਼ਰ ਆਉਂਦਾ ਹੈ, ਖਾਸ ਕਰ ਇਟਲੀ ਦੇ ਵਿੱਚ, ਲੀਬੀਆ 'ਚ, ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰੋ।
ਸਨ
ਮਾਤਾ ਜੀ, ਪੂਰੀ ਕਹਾਣੀ ਦੱਸੋ ਵੀ ਕਦੋਂ ਕਿੱਥੇ ਗਏ ਸੀ ਤੇ ਕਦੋਂ ਲਾਪਤਾ ਹੋਏ।
ਇਟਲੀ ਨਹੀਂ ਜਾਣਾ, ਲੀਬੀਆ ਦੀ ਕੰਪਨੀ 'ਚ ਗਏ ਸੀ ਏਜੰਟ ਰਾਹੀਂ।
ਨਾਮ ਕੀ ਸੀ?
ਰਣਜੀਤ ਸਿੰਘ,
ਜੀ,
ਸਰਜੀਤ ਸਿੰਘ।
ਰਣਜੀਤ ਸਿੰਘ। ਤਾਂ 9 ਮਹੀਨੇ ਰਿਹਾ ਕੰਪਨੀ 'ਚ, ਕੰਮ ਕਰਦਾ ਰਿਹਾ।
2007 ਦੀ ਗੱਲ ਹੈ।
2007 'ਚ ਗਿਆ, ਜਿੱਦਾਂ 11ਵੇਂ ਮਹੀਨੇ 'ਚ ਗਿਆ, ਨਵੰਬਰ 'ਚ 5-6 ਤਰੀਕ ਨੂੰ ਪਹੁੰਚਾ ਸੀ ਉੱਥੇ। 9 ਮਹੀਨੇ ਕੰਪਨੀ 'ਚ ਰਿਹਾ।
ਜੀ।
ਫਿਰ ਬਾਅਦ 'ਚ ਇਹਨਾਂ ਨੇ 9 ਮਹੀਨੇ ਦੂਸਰੇ 8 ਸਨ ਵਿੱਚ ਜਾਂ 8 ਤਰੀਕ ਨੂੰ ਸਾਨੂੰ ਪਹਿਲੋਂ ਇੱਦਾਂ ਕਹਿੰਦਾ ਰਿਹਾ ਸੀ, ਨਹੀਂ ਮੰਨਦੇ ਰਹੇ। 3-4 ਗਰੁੱਪ ਉੱਥੇ ਇਹ ਕੰਮ ਹੀ ਸੀਗਾ ਕਿ ਜੇ ਕੰਪਨੀ ਵਾਲੇ ਨਹੀਂ ਰੋਕਦੇ ਸੀ, ਉਹਨਾਂ ਨੇ ਧੰਦਾ ਹੀ ਬਣਾਇਆ ਹੋਇਆ ਸੀਗਾ ਕਿ ਜਾਈ ਜਾਓ ਤੁਸੀਂ, ਕੁਛ ਨਹੀਂ। ਨਵੇਂ ਬੰਦੇ ਇੱਦਾਂ ਕੰਮ ਤੇ ਸੱਦ ਲੈਂਦੇ ਸੀ ਤੇ ਉੱਥੋਂ ਨਿਆਣੇ ਖਿਸਕਦੇ ਸੀਗੇ। ਇਹਨਾਂ ਨੇ ਵੀ ਇੱਦਾਂ ਚੱਕਣ ਚੱਕ ਲਿਆ। ਅਸੀਂ ਬਹੁਤ ਰੋਕਿਆ, ਨਹੀਂ ਜਾਣਾ ਨਹੀਂ ਜਾਣਾ, ਜਾਂ ਨਾਲ ਦੇ ਮੁੰਡਿਆਂ ਨੇ ਪੇਸ਼ ਨਹੀਂ ਆਉਣ। ਜਿੱਦਾਂ ਪਹਿਲੋਂ 8-10 8-10 ਕਰਕੇ ਗਰੁੱਪ ਜਾਂਦੇ ਰਹੇ। ਅਖੀਰਲਾ ਗਰੁੱਪ ਸੀਗਾ ਜਿਨ੍ਹਾਂ ਵਿੱਚ 35 ਮੁੰਡੇ ਸੀਗੇ, ਜਿਨ੍ਹਾਂ ਜਿਨ੍ਹਾਂ ਨੇ ਜਾਣਾ ਸੀ ਨਾ, ਸਾਰੇ ਇਕੱਠੇ ਹੋ ਗਏ।
ਉਹਨਾਂ 35 ਚੋਂ ਕਿਸੇ ਦਾ ਨਹੀਂ ਕੋਈ ਪਤਾ?
ਕੁਛ ਨਹੀਂ ਪਤਾ ਲੱਗਾ। kartarpur ਦੇ ਸਾਡੇ ਇੱਥੇ 4 ਮੁੰਡੇ ਆ, ਹਨਾ। ਫਿਰ ਬਾਕੀ ਲਾਗੇ ਲਾਗੇ ਪਿੰਡਾਂ ਦੇ ਵਿੱਚ ਵੀ ਆ ਜਿਹਨਾਂ ਨੂੰ ਸਾਨੂੰ ਪਤਾ ਆ ਇੱਦਾਂ।
ਤੁਹਾਡੀ ਆਖਰੀ ਗੱਲ ਕੀ ਹੋਈ ਇਹਨਾਂ ਦੇ ਨਾਲ? ਖੁਸ਼ ਖੁਸ਼ ਸੀਗੇ ਉਸ ਵਕਤ?
ਆਖਰੀ ਬਸ ਹਾਂ, ਪਹਿਲੋਂ ਨਹੀਂ ਸੀ ਮੰਨਦੇ ਤਾਂ ਦੁਖੀ ਸੀਗਾ। ਫਿਰ ਸਾਨੂੰ ਕਿਸੇ ਨੇ, ਉਹਨਾਂ ਨੇ ਮੁੰਡਿਆਂ ਨੇ ਵਿੱਚੋਂ ਕਿਹਾ ਕਿ ਇਹ ਰੋਂਦਾ ਰਹਿੰਦਾ ਕਮਰੇ 'ਚ, ਬਾਹਰ ਨਹੀਂ ਆਉਂਦਾ ਤੇ ਕੁਛ ਕਰ ਲਊਗਾ, ਤੁਸੀਂ ਮੰਨ ਜਾਓ ਹਨਾ, ਵੀ ਹਾਂ ਕਰ ਦਿਓ। ਫਿਰ ਸਾਨੂੰ ਮਜਬੂਰੀ 'ਚ ਹਾਂ ਕਰਨੀ ਪਈ। ਬਸ ਵੀ ਜਿੱਦਣ ਉਹਨਾਂ ਨੇ ਜਾਣਾ ਸੀ, ਉਸ ਲਈ ਮੇਰੇ ਨਾਲ ਇਸ ਲਈ ਕਿ 11 ਕੁ ਵਜੇ ਉਹਨਾਂ ਮਾੜੀ ਜਿਹੀ ਗੱਲ ਹੋਈ ਵੀ ਮੰਮੀ ਮੈਂ ਚੱਲਾਂ ਆ, ਬਸ ਇੰਨਾ ਹੀ ਕਿਹਾ ਕਿ ਕਹਿੰਦਾ 4 ਕੁ ਦਿਨਾਂ ਦੀ ਗੱਲ ਆ, ਜੇ ਕੁਛ ਗੱਲ ਫੜੂਗੇ ਸਾਨੂੰ ਕਿਤੇ ਤਾਂ ਅਸੀਂ ਸਾਨੂੰ ਛੱਡ ਦੇਣਾ ਹੈ, ਬਸ 4 ਕੁ ਦਿਨਾਂ ਦੀ ਗੱਲ ਆ ਕਹਿੰਦਾ ਬਸ। ਉਸ ਤੋਂ ਬਾਅਦ
ਉਹ 4 ਦਿਨਾਂ ਨੂੰ ਅੱਜ 17 ਸਾਲ ਹੋ ਗਏ।
17 ਸਾਲ ਹੋ ਗਏ।
4 ਦਿਨ ਨਹੀਂ ਮੁੱਕ ਰਹੇ।
ਬਹੁਤ ਥਾਈਂ ਅਸੀਂ ਪਤਾ ਕੀਤਾ, ਬਾਹਰ ਵੀ ਕਈਆਂ ਨੂੰ ਕਹਿ ਕਹਿ ਕੇ ਪਤਾ ਕਰਵਾਇਆ ਹਨਾ, ਕਈਆਂ ਨੇ ਕਰਵਾਇਆ ਵਿੱਚੋਂ ਵਿੱਚ, ਕੁਛ ਨਹੀਂ ਸਾਨੂੰ ਪਤਾ ਹੀ ਨਹੀਂ ਕੁਛ ਲੱਗਾ, ਨਾ ਕਦੀ ਕੋਈ ਫੋਨ, ਨਾ ਕਦੀ ਕੁਛ, ਕੁਛ ਨਹੀਂ, ਸਾਰੇ ਨਹੀਂ ਹੈਗੇ।
ਬਾਪੂ ਜੀ, ਆਹ ਤੁਹਾਡੇ ਬੇਟੇ ਦੀ ਫੋਟੋ ਆ, 17 ਸਾਲ ਹੋ ਗਏ, ਕਿਹਨੂੰ ਕਿਹਨੂੰ ਮਿਲੇ ਹੁਣ ਤੱਕ?
ਮਿਲਣਾ ਕਿਹਨੂੰ ਬਸ, ਰਾਮੂ ਵਾਲੀਏ ਕੋਲ ਵੀ ਗਏ ਆ, ਡੀਸੀ ਦਫ਼ਤਰ ਵੀ ਜਾਂਦੇ ਰਹੇ, ਧਰਨਾ ਦਿੰਦੇ ਰਹੇ ਆ ਸਾਰੇ, ਕਿਸੇ ਨੇ ਨਹੀਂ।
ਮਾਲਪੁਰ ਇੱਕ ਸੀਗਾ ਕੋਈ, ਪਤਾ ਨਹੀਂ ਨਾਮ ਵੀ ਨਹੀਂ ਚੇਤਾ, ਸੋਹਣ ਸਿੰਘ ਸੀ ਉਦੋਂ ਅਕਾਲੀਆਂ ਦਲ ਵਿੱਚ, ਉਹਨੇ ਉਹ ਤੋਂ ਸਾਨੂੰ ਸੱਦਿਆ ਸੀ, ਫਿਰ ਉਹਨੇ ਸਾਨੂੰ 10-10 ਹਜ਼ਾਰ ਰੁਪਈਆ ਦਿੱਤਾ ਸੀ ਬਸ।
ਸੋਹਣ ਸਿੰਘ ਸੀਗਾ।
ਕਈਆਂ ਤੋਂ ਤਾਂ ਉਹ ਵੀ ਮੰਗਣ ਲੱਗ ਪਏ ਸੀ।
ਇਸ ਵਾਰੀ ਵੀ ਬਾਪੂ ਜੀ ਵੋਟਾਂ ਸੀਗੀਆਂ, ਤੁਸੀਂ ਬਲਕਾਰ ਸਿੰਘ ਨੂੰ ਮਿਲੇ, ਇੱਥੋਂ ਦੇ ਮਿਨਿਸਟਰ ਨੇ, ਕਹਿੰਦੇ ਵੋਟਾਂ ਪਾਓ ਫਿਰ ਦੇਖਾਂਗੇ।
ਹਾਂਜੀ, ਬਾਅਦ ਕਹਿੰਦੇ ਜੀ ਪਾਓ, ਬਾਅਦ ਚ ਅਸੀਂ ਦੇਖਾਂਗੇ, ਕਰ ਦੇਵਾਂਗੇ।
ਨਹੀਂ, ਵੋਟਾਂ ਦਾ ਨਹੀਂ ਓਦਾਂ ਕਹਿੰਦੇ ਵੋਟਾਂ ਦਾ ਕੰਮ ਖਤਮ ਹੋ ਲੈਣ ਦੋ ਫੇਰ, ਓਦਾਂ ਵੋਟਾਂ ਦਾ ਨੇ
ਹੁਣ ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ ਪ੍ਰਦੇਸ਼ ਵਾਲੇ।
ਹੁਣ ਕੀ ਕਹਿੰਦੇ?
ਕਹਿੰਦੇ ਕੁਛ ਨਹੀਂ ਕਰ ਸਕਦੇ ਅਸੀਂ।
ਇੱਦਾਂ ਕਹਿਤਾ
ਹਾਂ, ਇੱਦਾਂ ਕਹਿੰਦਾ ਸੀ, ਬਾਹਰਲੇ ਤਾਂ ਨਹੀਂ ਕੁਛ ਕਰ ਸਕਦੇ, ਇੱਥੇ ਹੋਵੇ ਤਾਂ ਕਰ ਸਕਦੇ ਹਾਂ।
ਬੇਟਾ ਥੋੜਾ ਜਿਹਾ ਅੱਗੇ ਆ ਜਾਓ ਬਾਬਾ ਜੀ। ਬੇਟੇ ਤੁਹਾਡਾ ਦਾ ਸੁਭਾਅ ਬਹੁਤ ਵਧੀਆ ਸੀ ਕਿਉਂਕਿ ਸਾਡੇ ਸ਼ਹਿਰ ਦਾ ਆ।
ਹਾਂਜੀ,
17 ਸਾਲ ਇਸ ਤਰੀਕੇ ਜਵਾਨ ਪੁੱਤ ਦਾ ਜਾਣਾ, ਲਾਪਤਾ ਹੋਣਾ ਬੜਾ ਔਖਾ ਹੁੰਦਾ। ਇੱਕ ਇੱਕ ਮਿੰਟ ਉਹਦੇ ਤੁਸੀਂ ਯਾਦ 'ਚ ਹੋਵੋਗੇ, ਕਿਵੇਂ ਕੱਟ ਰਿਹਾ ਸਮਾਂ?
ਤੁਹਾਡੇ ਸਾਹਮਣੇ ਹੀ ਆ।
ਭੁਲਾ ਗਈ ਆ, ਭੁੱਲਦਾ ਤਾਂ ਨਹੀਂ, ਪਰ ਉਹ ਸਾਹਮਣੇ ਭੁਲਾਉਂਦੇ ਆ ਅਸੀਂ।
ਮੁੜ ਕੇ ਜ਼ਖਮ ਹੋ ਜਾਂਦੇ, ਗੱਲ ਨਹੀਂ ਹੁੰਦੀ।
ਇਹ ਦਰਦ ਆ, ਜੇ ਤੁਸੀਂ ਸੱਚੀ ਲੀਡਰ ਹੋ ਤਾਂ ਇਹ ਦਰਦ ਨੂੰ ਤੁਸੀਂ ਸਮਝੋ, ਕਿਉਂਕਿ ਜੇ ਤੁਸੀਂ ਇੱਕ ਮਾਂ-ਬਾਪ ਦੇ ਦਰਦ ਨੂੰ ਸਮਝੋਗੇ, ਇਹਨਾਂ ਲੋਕਾਂ ਦੀ ਹੈਲਪ ਕਰੋਗੇ। ਬਹੁਤ ਔਖਾ ਹੁੰਦਾ ਕਿ ਜਵਾਨ ਪੁੱਤ ਨੂੰ
ਜੇ ਸਾਡੇ ਬੱਚੇ ਨੇ ਕੋਈ ਗਲਤੀ ਵੀ ਕੀਤੀ ਆ, ਪਰ ਅਸੀਂ ਭੁਗਤਦੇ ਪਏ ਆ ਨਾ। ਸਾਨੂੰ ਉਹਨਾਂ ਨੇ ਪਤਾ ਨਹੀਂ ਕੀ ਕੀਤਾ ਕੀ ਨਹੀਂ, ਕੀ ਹੋਇਆ ਕੀ ਨਹੀਂ ਹੋਇਆ ਨਾ, ਪਰ ਭੁਗਤਦੇ ਅਸੀਂ ਪਏ ਆ। ਉਹ ਭੁਗਤਦਾ ਕਿ ਨਹੀਂ ਭੁਗਤਦਾ ਸਾਨੂੰ ਨਹੀਂ ਪਤਾ।
ਮਾਤਾ ਜੀ, ਜੇ ਇੱਥੇ ਰੁਜ਼ਗਾਰ ਹੁੰਦਾ ਸ਼ਾਇਦ ਬੱਚੇ ਨੂੰ ਭੇਜਦੇ ਨਾ ਬਾਹਰ।
ਰੁਜ਼ਗਾਰ ਸਾਡਾ ਆ ਛੋਟੀ ਜਿਹੀ ਦੁਕਾਨ ਸੀ, ਇਹ 'ਚ ਕੰਮ ਕਰਦੇ ਸੀ, ਤੁਹਾਡੇ ਸਾਹਮਣੇ ਹੀ ਆ। ਨਾ ਰੁਜ਼ਗਾਰ, ਜੇ ਜਦੋਂ ਨੋਟਬੰਦੀ ਹੋਈ ਸਾਡਾ ਉਹ ਵੀ ਖਤਮ ਹੋ ਗਿਆ। ਮੁੜ ਕੇ ਜੇ ਬਿਮਾਰੀ ਫੈਲੀ ਬਿਲਕੁਲ ਹੀ ਗਿਆ ਆ, ਇਸ ਕੰਮ ਤੇ ਅਸੀਂ ਆ ਗਏ ਆ। ਜੇ ਮੁੰਡਾ ਵੱਡਾ ਸਾਡਾ ਪਹਿਲੋਂ, ਉਹ ਇੱਦਾਂ ਪਤਾ ਨਹੀਂ ਲੱਗਦਾ, ਕੁੜੀ ਵਿਆਹੀ ਹੈ ਜੋ ਤੋਂ ਛੋਟੀ ਸੀ, ਉਹਦਾ ਵੀ 1.5 ਸਾਲ ਹੋ ਗਿਆ ਪਰੋਣਾ ਮੁੱਕ ਗਿਆ, ਉਹਦੇ ਵੀ ਛੋਟੇ ਛੋਟੇ ਬੱਚੇ ਆ ਕੈਂਸਰ ਨਾਲ।
ਜਵਾਨ ਕੁੜੀ ਆ ਸਾਡੀ, ਨਾ ਅਸੀਂ ਉਹਨੂੰ ਤਾਂ ਲਿਆ ਸਕਦੇ, ਸਾਡੀ ਹਾਲਤ ਦੇਖੋ, ਅਸੀਂ ਲਿਆ ਸਕਦੇ ਹਾਂ? ਇਸੇ ਕਰਕੇ ਪ੍ਰੀਖਿਆ ਲੈ ਲਿਆ ਮੋੜ ਮੋੜ ਕੇ।
ਰੱਬ ਨੇ ਪ੍ਰੀਖਿਆ ਲੈ ਰਿਹਾ
ਉਹਦੇ ਵਾਸਤੇ ਅਸੀਂ ਕਹਿੰਦੇ ਸੀ ਕੋਈ ਨਾ ਨਿਸ਼ਾਨੀ ਨਹੀਂ ਸਾਡੇ ਕੋਲ, ਹੁਣ ਧੀ ਦੀ ਦੋ ਨਿਸ਼ਾਨੀਆਂ ਆ। ਉਹ ਸਹੁਰਿਆਂ ਦੇ ਬੈਠੀ ਆ, ਬੱਚੇ ਨਹੀਂ ਆਪਣੀ ਛੱਡਦੇ, ਕਹਿੰਦੇ ਮੈਂ ਇੱਥੇ ਰਹਿਣਾ ਜੋ ਮਰਜ਼ੀ ਹੋਵੇ, ਮੈਂ ਆਪਣੇ ਬੱਚੇ ਪਾਲੂੰਗੀ।
ਉਹਦੀ ਆਵਾਜ਼ ਚੇਤੇ ਆ, ਸ਼ਕਲ ਚੇਤੇ ਆ ਤੁਹਾਨੂੰ?
ਚੇਤੇ ਆ, ਮੇਰਾ ਬਹੁਤ ਲਾਡਲਾ ਪੁੱਤ ਸੀਗਾ। ਮੈਂ ਇੱਕ ਮਿੰਟ ਨਹੀਂ ਸੁੱਤ ਵਸਾ ਕਰਦੀ, ਬਹੁਤ ਲਾਡਲਾ ਪੁੱਤ ਸੀ ਮੇਰਾ।
ਇੱਕ ਆਸ ਹੈਗੀ ਆ, ਇੱਕ ਆਸ ਹੈਗੀ ਸ਼ਾਇਦ ਉਹ ਸਾਡੇ ਚ ਆਵੇ।
ਅਜੇ ਵੀ ਮੈਂ ਨਹੀਂ ਕਹਿੰਦੀ ਮੇਰੇ ਪੁੱਤ ਨੂੰ ਕੁਛ ਹੋਇਆ ਆ, ਮੈਂ ਕਹਿੰਦੀ ਕਿਤੇ ਹੈਗਾ ਆ। ਜੋ ਮਰਜ਼ੀ ਲੋਕੀ ਕਹੀ ਜਾਣ, ਕਿ ਜਿੱਦਾਂ ਰਿਸ਼ਤੇਦਾਰ ਵੀ ਜਾਂ ਉਹਨਾਂ ਦੇ ਬਾਕੀਆਂ ਦੇ ਨਿਆਣੇ, ਮੈਂ ਕਹਿੰਦੀ ਮੇਰਾ ਪੁੱਤ ਕਿਤੇ ਹੈਗਾ ਆ, ਜਿੰਦਾ ਆ। ਮੈਨੂੰ ਇਦਾਂ ਦਿਸਦਾ ਹੈ ਵੀ ਮੇਰਾ ਪੁੱਤ ਹੈਗਾ ਆ। ਜਦੋਂ ਮੈਂ ਉਹ ਚੇਤੇ ਕਰਦੀ, ਮੇਰੇ ਸੁਪਨੇ ਵਿੱਚ ਮੇਰੇ ਨਾਲ ਗੱਲਾਂ ਕਰਦਾ। ਨਾ ਮੈਂ ਕਈ ਵਾਰ ਰੋਂਦੀ ਹੁੰਦੀ ਸੀ, ਮੈਂ ਆਪਣੇ ਪੁੱਤ ਨੂੰ ਕਿੱਥੇ ਮਿਲਾਂ ਹਨਾ, ਤੇ ਮੇਰੇ ਸੁਪਨੇ ਵਿੱਚ ਆ ਕੇ ਗੱਲਾਂ ਕਰਦਾ। ਮੈਨੂੰ ਭੁੱਲਿਆ ਹੋਇਆ ਨਹੀਂ ਆ, ਹਰ ਵੇਲੇ ਚੇਤੇ ਹੁੰਦਾ ਆਪਣਾ ਪੁੱਤ। 25 ਸਾਲ ਕਿੰਨੇ ਔਖੇ ਹੁੰਦੇ ਬੱਚੇ ਨੂੰ ਵੱਡਾ ਕਰਨ। ਜਦੋਂ ਸਾਡੇ ਦੇਖਣ ਦੀ ਆਸ ਸੀ ਵੀ ਉਹਨੇ ਕੁਛ ਕਰੂਗਾ, ਤੇ ਉਦੋਂ ਆਪ ਹੀ ਅਸੀਂ ਉਹਨੂੰ ਬਾਹਰ ਭੇਜ ਦਿੱਤਾ ਹੱਥੀਂ ਵੀ ਚੱਲ ਵਾਧਾ ਹੋਊਗਾ, ਵਾਧਾ ਦੇਖ ਲਓ ਤੁਹਾਡਾ ਕਿੰਨਾ ਕੁ ਹੋ ਗਿਆ।
ਬਾਈ, ਕੀ ਕਹਿਣਾ ਚਾਹੁੰਦੇ ਹੋ? ਕੋਈ ਤੁਹਾਨੂੰ ਸੁਣ ਰਿਹਾ ਹੋਵੇ, ਕੋਈ ਲੀਡਰ ਸੁਣ ਰਿਹਾ ਹੋਵੇ।
ਕੀ ਕਰ ਸਕਦੇ ਹਾਂ, ਸਾਨੂੰ ਤਾਂ ਕੋਈ ਆਸ ਨਹੀਂ ਹੈਗੀ ਹੁਣ ਤਾਂ, ਜੋ ਹੈ ਕਰਮਾਂ ਦਾ ਠੀਕ ਹੈ। ਆਪਣਾ ਮਿਹਨਤ ਕਰਕੇ ਰੋਟੀ ਖਾਂਦੇ ਹਾਂ।
ਜਦੋਂ ਪੁੱਤ ਹੋਏ ਸੀਗੇ, ਤੁਹਾਡਾ ਕੰਮ ਵਧੀਆ ਚੱਲ ਰਿਹਾ ਸੀਗਾ। ਇਸ ਵੇਲੇ ਜਿਵੇਂ ਅਰਸ਼ ਤੋਂ ਰੱਬ ਨੇ ਥੱਲੇ ਸਿੱਟਿਆ ਹੋਵੇ, ਸੋਚਿਆ ਸੀ ਕਦੀ ਐ ਹੋਊਗਾ ਜਾਂ ਬਾਹਰ ਭੇਜਣਾ?
ਬੰਦਾ ਥੋੜੀ ਖਾ ਲਊਗਾ, ਥੋੜੀ ਖਾ ਲਵਾਂਗੇ, ਪਰ ਬੱਚਿਆਂ ਨੂੰ ਨਹੀਂ ਕੁਛ ਹੋਣਾ ਚਾਹੀਦਾ। ਮਾਂ ਪਿਓ ਜਿੰਦੇ ਦਾ ਪੈਸੇ ਨੂੰ ਨਹੀਂ ਮੰਗਦੇ ਪੈਸਾ ਹੋਵੇ, ਪਰ ਕਹਿੰਦੇ ਇਦਾਂ ਦਾ ਕੋਈ ਦੁੱਖ ਨਾ ਪਰਮਾਤਮਾ ਕਿਸੇ ਨੂੰ ਦੇਵੇ ਹਨਾ। ਸਾਨੂੰ ਪੈਸਿਆਂ ਦੀ ਕੋਈ ਭੁੱਖ ਨਹੀਂ, ਪੈਸੇ ਅਸੀਂ ਕਿਹੜੇ ਹੁਣ ਬੁਢਾਪੇ 'ਚ ਨਾਲ ਕਿਤੇ ਲੈ ਕੇ ਜਾਣੇ ਆ। ਐਡਾ ਵੱਡਾ ਦੁੱਖ ਝੱਲ ਗਏ ਆ ਤਾਂ ਰੋਟੀ ਨਾ 2-4 ਦਿਨ ਖਾਵਾਂਗੇ ਫੇਰ ਕੀ ਹੋ ਜਾਊਗਾ? ਮਰ ਥੋੜੀ ਚੱਲੇ ਆ, ਰੱਬ ਨੇ ਜਿੰਨੇ ਸਾਹ ਲਿਖੇ ਉਹਨੇ ਪੂਰੇ ਕਰਨੇ ਹੀ ਆ।
ਜਿਹੜੇ ਬੱਚੇ ਬਾਹਰ ਜਾ ਰਹੇ ਆ।
ਨਹੀਂ ਜਾਣੇ ਚਾਹੀਦੇ ਏਦਾਂ। ਮੈਂ ਕਹਿੰਦੀ ਨਹੀਂ ਜਾਣੇ ਚਾਹੀਦੇ, ਥੋੜੀ ਖਾ ਲਓ।
ਪੰਜਾਬ ਖਾਲੀ ਹੋਈ ਜਾਂਦਾ, ਪੰਜਾਬ ਖਾਲੀ ਹੋਈ ਜਾਂਦਾ।
ਹਾਂਜੀ ਬਾਪੂ ਜੀ।
ਇੱਥੇ ਕਿਹਨੇ ਕਰਨਾ ਕੰਮ ਤੇ ਕਿਹਨੇ ਨਹੀਂ, ਸਭ ਮਕਾਨ ਵਿਹਲੇ ਪਏ ਆ। ਜੋ ਗੌਰਮੈਂਟ ਦੀਆਂ ਸਕੀਮਾਂ ਸਾਰੀਆਂ ਗਲਤ ਆ।
ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਰੁਜ਼ਗਾਰ ਦਿਓ ਉਹਨੂੰ, ਥੋੜ੍ਹਾ ਦਿਓ। ਜਿੱਦਾਂ ਹੁਣ ਪ੍ਰਾਈਵੇਟ ਨੌਕਰੀਆਂ ਰੱਖੀਆਂ, ਇਹਨਾਂ ਨੂੰ ਵੀ ਪ੍ਰਾਈਵੇਟ ਦਿਓ ਸਾਰਿਆਂ ਨੂੰ।
ਬੱਚੇ ਨੂੰ ਥੋੜ੍ਹੀ ਤਨਖਾਹ ਮਿਲੇ, ਜਦੋਂ ਪਰਿਵਾਰ 'ਚ ਹੋਵੇ ਤਾਂ ਬੜਾ ਸੁੱਖ ਰਹਿੰਦਾ।
ਸੌਖਾ ਰਹਿੰਦਾ ਜੀ ਆਪਣਾ ਘਰ।
ਹੁਣ ਸਾਡਾ ਛੋਟਾ ਮੁੰਡਾ ਨਹੀਂ ਜਾਣਾ ਚਾਹੁੰਦਾ, ਕਹਿੰਦਾ ਮੈਂ ਨਹੀਂ ਜਾਊਂਗਾ, ਕਹਿੰਦਾ ਅਸੀਂ ਨਹੀਂ ਜਾਣਾ, ਕਹਿੰਦਾ ਅਸੀਂ ਆਪਣੇ ਘਰ ਰਵਾਂਗੇ, ਕਹਿੰਦਾ ਨਹੀਂ ਸਾਨੂੰ ਥੋੜ੍ਹੀ ਖਾਣੀ ਠੀਕ ਆ ਬਸ। ਸਾਡਾ ਜੀਅ ਵੀ ਨਹੀਂ ਕਰਦਾ ਹੁਣ ਇੱਦਾਂ ਨਾਂ ਲੈਣ ਦਾ ਨਾਂ ਵੀ ਹਾਂ ਬੱਚਾ ਕੋਈ ਦੂਰ ਹੋਵੇ ਅੱਖਾਂ ਤੋਂ ਆਪਣੇ। ਜਿੱਦਾਂ ਦਾ ਹੈਗਾ ਲੂਣ ਮਿਰਚ ਨਾਲ ਅਸੀਂ ਇੱਥੇ ਖਾਵਾਂਗੇ, ਪਰ ਇੱਦਾਂ ਦਾ ਕਦੀ ਨਹੀਂ ਨਾ ਲਵਾਂ ਬਾਹਰ ਜਾਣ।
ਵਿਦੇਸ਼ ਮੰਤਰਾਲੇ ਤੁਹਾਨੂੰ ਚਿੱਠੀ ਵੀ ਆਈ ਸੀਗੀ, ਉਹਦੇ 'ਚ ਕੀ ਸੀ?
ਉਹ ਕੋਈ ਉੱਥੋਂ ਉਹਨਾਂ ਜਲੰਧਰ ਭੇਜੀ ਸੀਗੀ, ਜਲੰਧਰ ਵਾਲਿਆਂ ਕਹਿੰਦੇ ਕੋਈ ਪਤਾ ਲੱਗੇ ਤੁਹਾਨੂੰ ਦੱਸੋ। ਮੈਂ ਕਿਹਾ ਸਾਨੂੰ ਨਹੀਂ ਪਤਾ ਲੱਗਦਾ, ਗੌਰਮੈਂਟ ਨੂੰ ਨਹੀਂ ਲੱਗਦਾ, ਸਾਨੂੰ ਕੀ ਲੱਗਣਾ ਪਤਾ, ਇਹ ਕੀ ਕਰ ਸਕਦੇ।
ਉਹ ਇਹੀ ਕਹਿੰਦੇ ਸਾਨੂੰ ਪਤਾ ਲੱਗੇ ਤਾਂ ਕੁਛ ਦੱਸੋ, ਸਾਨੂੰ ਕੀ ਪਤਾ ਲੱਗਣਾ। ਇੱਥੇ ਕਿਹੜੇ ਜਲੰਧਰ 'ਚ ਹੀ ਪਤਾ ਜਾ ਕੇ ਕਰ ਲਈਏ ਹਨਾ, ਵਿਦੇਸ਼ ਆ, ਆਪਾਂ ਵੀ ਇੱਥੋਂ ਪਤਾ ਕਰੀਏ। ਅਸੀਂ ਸਾਰੇ ਥਾਂ ਆਪਣੇ ਵੱਲੋਂ ਟੱਕਰ।
ਪਰਿਵਾਰ ਵਾਲੇ ਰਿਸ਼ਤੇਦਾਰ ਕੀ ਕਹਿੰਦੇ ਹੁਣ?
ਰਿਸ਼ਤੇਦਾਰ ਤਾਂ ਉਦੋਂ ਵੀ ਬਾਅਦ 'ਚ ਵੀ ਮੂੰਹ ਤੇ ਏਦਾਂ ਹੀ ਕਹਿੰਦੇ ਸੀ ਇਹਨਾਂ ਦਾ ਮੁੰਡਾ ਹੈ ਨੀ ਗਾ। ਸਾਡੇ ਤੋਂ ਏਦਾਂ ਬਾਅਦ 'ਚ ਮਗਰੋਂ ਜਿੱਦਾਂ ਮੂੰਹ ਤੇ ਮਿੱਠਿਆ, ਮਗਰੋਂ ਏਦਾਂ ਹੀ ਗੱਲਾਂ ਕਰਦੇ ਵੀ ਮੁੰਡਾ ਇਹਨਾਂ ਦਾ ਹੈ ਨੀ ਗਾ। ਡਰਦੇ ਕੁਛ ਨਹੀਂ ਕਹਿੰਦੇ, ਵਿੱਚ ਏਦਾਂ ਹੀ ਆ ਲੋਕਾਂ ਨੂੰ ਕਿ ਹੈ ਨਹੀਂ ਆ ਮੁੰਡਾ ਇਹਨਾਂ ਦਾ।
ਇੰਨਾ ਕੁ ਸਬਰ ਆ ਜਾਊਗਾ ਤੁਹਾਨੂੰ, ਇੱਕ ਵਾਰੀ ਪਤਾ ਲੱਗ ਜੇ ਵੀ ਹੈ ਕਿ ਨਹੀਂ।
ਹਾਂ ਹਾਂ, ਸਬਰ ਤਾਂ ਆ ਹੀ ਜਾਊਗਾ ਨਾ, ਬੰਦਾ ਉਡੀਕਦਾ ਤਾਂ ਨਾ ਰਵੇ।
ਉਡੀਕ ਮਾਤਾ ਜੀ ਸਭ ਤੋਂ ਭੈੜੀ ਆ।
ਬੰਦਾ ਇੱਕ ਵਾਰੀ ਖੱਪ ਬੈਠਦਾ ਆ, ਸਾਹਮਣੇ ਦਿਸਦਾ ਹੋਵੇ ਜੋ ਹੋ ਗਿਆ ਬੰਦਾ ਸਹਿ ਲੈਂਦਾ ਆ ਹਨਾ। ਹੁਣ ਆਪਾਂ ਦੋ ਤਰ੍ਹਾਂ ਦੇ ਆ, ਅਸੀਂ ਜ਼ਿਆਦਾ ਆਸ ਏਦਾਂ ਹੀ ਆ ਵੀ ਕਿਤੇ ਹੈਗਾ ਆ, ਕਿਤੇ ਹੈਗਾ ਆ। ਜੀ ਨਹੀਂ ਕਰਦਾ ਆਪਣੇ ਪੁੱਤ ਨੂੰ ਏਦਾਂ ਕਹੀਏ, ਪਤਾ ਨਹੀਂ ਰੱਬ ਨੇ ਕੀ ਲੁਕੋ ਰੱਖਿਆ ਆ ਸਾਡੇ ਤੋਂ।
ਬਾਪੂ ਜੀ, ਉਡੀਕ ਬਹੁਤ ਭੈੜੀ ਚੀਜ਼ ਆ।
ਹੁਣ ਤਾਂ ਇੱਦਾਂ ਸਾਹਮਣੇ ਕੁਛ ਹੋਏ ਬੰਦੇ ਨੂੰ ਸਬਰ ਹੁੰਦਾ, ਇਹ ਘੋਣ ਵਾਲਾ ਹਿਸਾਬ ਆ, ਸਰੀਰ ਨੂੰ ਘੋਣ ਆ।
ਬਿਲਕੁਲ, ਇਹ ਪੰਜਾਬ ਦਾ ਹਾਲ ਹੋ ਰਿਹਾ ਕਿ ਮੁੰਡੇ ਬਾਹਰ ਜਾ ਰਹੇ ਨੇ, ਕੁਝ ਸੈੱਟ ਹੋ ਗਏ, ਕੁਝ ਮਾਪੇ ਨੂੰ ਭੁੱਲ ਗਏ ਤੇ ਕੁਝ ਇਸ ਤਰੀਕੇ ਜਿਨ੍ਹਾਂ ਦਾ ਕੋਈ ਅਤਾ ਪਤਾ ਹੀ ਨਹੀਂ, ਪਿੱਛੇ ਬਜ਼ੁਰਗ ਮਾਪੇ ਰੋਲ ਰਹੇ ਨੇ। ਬਾਹਰ ਜਾਣਾ ਠੀਕ ਹੈ, ਆਪਸ਼ਨ ਹੈ ਤੁਹਾਡੇ ਕੋਲੇ, ਪਰ ਜੇ ਤੁਹਾਨੂੰ ਕੋਲੇ ਇੱਥੇ ਰੁਜ਼ਗਾਰ ਆ, ਤੁਹਾਨੂੰ ਕੋਲੇ ਇੱਥੇ ਪੈਸੇ ਨੇ, ਤਾਂ ਪਰਿਵਾਰ ਦੇ ਵਿੱਚ ਰਹੋ। ਮਾਤਾ ਜੀ, ਪਰਿਵਾਰ ਦੇ ਵਿੱਚ ਰਹਿ ਕੇ ਭਾਵੇਂ ਥੋੜ੍ਹੀ ਖਾ ਲਵੇ ਬੱਚਾ।
ਹਾਂਜੀ, ਬਿਲਕੁਲ ਠੀਕ ਹੈ ਇਹ ਗੱਲ, ਪੈਸਿਆਂ ਮਗਰ ਨਹੀਂ ਦੇਖਣਾ ਚਾਹੀਦਾ।
ਸਰਕਾਰ ਨਵੀਂ ਬਣੀ ਹੈ, ਜੇ ਕੋਈ ਨਵਾਂ ਮੰਤਰੀ ਤੁਹਾਨੂੰ ਸੁਣ ਰਿਹਾ ਹੋਵੇ ਤਾਂ ਆਪਣੀ ਕੀ ਅਪੀਲ ਕਰਦੇ ਹੋ?
ਅਸੀਂ ਇਹੀ ਕਰਦੇ, ਸਾਡਾ ਬੱਚਾ ਦਾ ਦਿਲ ਲੱਭੋ ਕਿੱਥੇ ਆ। ਤੁਸੀਂ ਸਾਰਾ ਕੁਝ ਕਰ ਸਕਦੇ ਹੋ ਹਨਾ, ਸਾਨੂੰ ਇੰਨਾ ਹੀ ਪਤਾ ਕਰ ਦਿਓ, ਇਹੀ ਆਸ ਕਰਦੇ ਹਾਂ, ਸਾਨੂੰ ਇੰਨਾ ਹੀ ਪਤਾ ਕਰ ਦਿਓ ਸਾਡੇ ਬੱਚੇ ਨਾਲ ਕੀ ਹੋਇਆ, ਕਿੱਥੇ ਗਿਆ, ਕਿੱਦਾਂ ਹੋਈ ਉਹਨਾਂ। ਹੁਣ ਆਪਾਂ ਕੀ ਕਰ ਸਕਦੇ ਹਾਂ ਹਨਾ, ਉਹ ਤਾਂ ਉੱਪਰ।
ਠੀਕ ਹੈ ਮਾਤਾ ਜੀ, ਤੁਹਾਡਾ ਦੁੱਖ ਬਹੁਤ ਵੱਡਾ। ਕੋਈ ਗੱਲ ਕਰਦੇ ਇਹਨਾਂ ਦਾ ਦਿਲ ਭਰ ਆਉਂਦਾ, ਲਾਜ਼ਮੀ ਵੀ ਹੈ ਕਿਉਂਕਿ 17 ਸਾਲ ਹੋ ਗਏ ਕਿਸੇ ਦੀ ਉਡੀਕ ਕਰਦੇ ਹੋਏ। ਸਾਡਾ ਵੀ ਮਨ ਨਹੀਂ ਕਰ ਰਿਹਾ ਕਿ ਜ਼ਿਆਦਾ ਗੱਲ ਨੂੰ ਵਧਾਈਏ, ਪਰ ਜੇ ਮੰਤਰਾਲਾ, ਭਾਰਤ ਸਰਕਾਰ, ਪੰਜਾਬ ਸਰਕਾਰ ਇਸ ਵੀਡੀਓ ਨੂੰ ਸੁਣ ਰਹੀ ਹੈ ਤਾਂ ਇਸ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਹੈ। 17 ਸਾਲ ਤੋਂ ਇੱਕ ਪੁੱਤ ਦੀ ਉਡੀਕ ਦੇ ਵਿੱਚ ਇਹ ਪਲ ਪਲ ਜੀ ਰਹੇ ਨੇ, ਪਲ ਪਲ ਬੜਾ ਔਖਾ ਕੱਟ ਰਹੇ ਨੇ। ਆਪਣੇ ਬੇਟੇ ਦੇ ਜ਼ਿਕਰ ਦੇ ਨਾਲ ਹੀ ਅੱਖਾਂ ਭਰ ਲੈਂਦੇ ਆ। ਹਾਲਾਤ ਇਹ ਹੋ ਗਏ ਕਿ ਕਿਸੇ ਸਮੇਂ ਰਾਜੇ ਸੀਗੇ ਤੇ ਅੱਜ ਦੇਖੋ ਚਾਹ ਵੇਚ ਰਹੇ ਨੇ। ਕੋਈ ਕੰਮ ਮਾੜਾ ਚੰਗਾ ਨਹੀਂ ਹੁੰਦਾ, ਪਰ ਜ਼ਿੰਦਗੀ ਦਾ ਸਫ਼ਰ ਕਿਸੇ ਨੂੰ ਕਿੱਥੇ ਲੈ ਜਾਵੇ, ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਦੁੱਖ ਹੈ। ਸੋ ਉਮੀਦ ਕਰਦੇ ਹਾਂ ਕਿ ਜੇ ਸੰਬੰਧਿਤ ਮਹਿਕਮੇ ਤੱਕ ਵੀਡੀਓ ਪਹੁੰਚਦੀ ਆ, ਇਹਨਾਂ ਦਾ ਦੁੱਖ ਘਟਾਉਣ ਦੇ ਵਿੱਚ ਆਪਣੀ ਡਿਊਟੀ ਨਿਭਾਉਣ। ਫਿਲਹਾਲ ਲਈ ਸਾਨੂੰ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।